ਬਹੁਤ ਸੋਹਣਾ ਕੰਮ ਹੈ ਨਾ ਵੀਰੇ ਯਾਰ, ਬਹੁਤ ਵਧੀਆ ਯਾਰ।
ਕਰੈਕਟਰ ਦਾ ਇਹਦਾ ਕਮਾਲ ਯਾਰ।
Thank you.
ਯਾਰ, ਜਿਹੜੇ ਤੁਹਾਡੇ ਉਹ ਉਹ ਨਹੀਂ ਸ਼ੂਟ ਕੀਤਾ ਤੁਸੀਂ ਆਪਣਾ ਜਿਹੜਾ ਪਾਸਟ ਵਾਲਾ, ਨਹੀਂ
ਬਚਪਨ
ਬਸ ਸਟੋਨ ਏਜ
ਪਾਸਟ ਵਾਲਾ,
ਪਾਸ ਟੂ
ਉਹ ਬੜਾ
ਉਹ ਬੜਾ ਸੋਹਣਾ। ਸੈਕਿੰਡ ਹਾਫ ਵਾਲਾ ਤਾਂ ਬਹੁਤ ਸੋਹਣਾ ਤੇ ਤੁਹਾਡੇ ਡੀਓਪੀ ਨੇ ਬਹੁਤ ਸੋਹਣਾ ਕੰਮ ਕੀਤਾ।
ਸੀ ਘੈਂਟ
ਉਹ ਜਿਹੜਾ ਪਹਿਲੇ ਵੀਹ ਮਿੰਟ ਫਿਲਮ ਹੈ ਨਾ, ਜੇ ਲੋਕਾਂ ਦੇ ਪੇਟ ਦਰਦ ਨਾ ਹੋਵੇ, ਮੈਨੂੰ ਮੂੰਹ ਤੋਂ ਪਹਿਲੇ ਪੱਚੀ ਮਿੰਟ ਫਿਲਮ ਤਬਾਹੀ
ਡੀਓਪੀ ਨੇ ਫੈਂਟੈਸਟਿਕ।
ਚਲੋ,
ਦਿਖਾ,
That's good.
DOP
ਸਾਰੀ ਪਿੰਡਾਂ ਦੀ ਮੁੰਡੀਰ ਪਏਗੀ,
ਤਾਂ ਬਾਈ ਬਾਹਰ ਗਿਆ ਹੋਇਆ।
ਸਾਰੀ ਪਿੰਡਾਂ ਦੀ ਮੁੰਡੀਰ ਪੈਣੀ। ਬਹੁਤ ਜ਼ਿਆਦਾ ਚੀਜ਼ਾਂ ਹੀ ਚਾਹੀਦੀਆਂ ਨੇ ਉਹਨਾਂ ਨੂੰ।
ਬਹੁਤ
ਵੀਐਫਐਕਸ ਵਾਲਾ ਕਿੱਥੇ ਮੁੰਡਾ? ਉਹ ਸਾਨੂੰ ਕਹਿੰਦਾ ਹੁੰਦਾ ਸੀਗਾ, ਕਹਿੰਦਾ ਬਾਕੀ ਮੈਨੂੰ ਬਹੁਤ ਵਧੀਆ, ਵੀਐਫਐਕਸ ਵਾਲਾ ਮੁੰਡਾ ਵਧੀਆ ਲੱਭ ਲਿਓ।
ਨਾ, ਵੀਐਫਐਕਸ ਵੀ ਬਹੁਤ ਸੋਹਣਾ।
ਬਹੁਤ ਸੋਹਣਾ ਕੀਤਾ।
ਆ ਜਾਓ, ਆ ਜਾਓ,
ਆਓ ਰੌਣਕ, ਆ ਜਾਓ ਪਲੀਜ਼, ਆਓ ਪਲੀਜ਼ ਪਲੀਜ਼ ਆਓ ਇੱਧਰ।
ਆਓ ਆਓ ਆਓ। ਨਹੀਂ ਹੋਇਆ, ਕੀ ਗੱਲ ਹੋ ਗਈ? ਆਓ ਆਓ, ਅਰੇ ਆਓ ਆਓ।
ਹਾਂਜੀ ਹਾਂਜੀ, ਹੋਰ ਬਈ ਸਾਰੇ ਠੀਕ ਠਾਕ ਹੋ?
ਇੱਕ ਮਿੰਟ, ਆ ਆ ਰਹੇ ਵਰਿੰਦਰ, ਆਓ ਆਪਣਾ ਤਾਨੀਆ ਨੂੰ ਬੁਲਾ,
ਕਰੋ ਹਾਂ ਸਟਾਰਟ ਮਾੜਾ ਜਿਹਾ, ਕੀ ਕਹੀਦਾ ਹੁੰਦਾ?
ਤਾਨੀਆ ਨੂੰ ਬੁਲਾ ਲਾ ਜਲਦੀ। ਇੱਕ ਵਾਰੀ ਆ ਜਾਂਦੇ ਹੋ, ਟੀਮ ਨਾਲ ਆ ਜਾਂਦੇ।
ਤਾਨੀ ਨੂੰ ਵੀ ਲਿਆਓ ਯਾਰ। ਹੈ,
ਬਾਈ ਸਤਿ ਸ਼੍ਰੀ ਅਕਾਲ ਜੀ, ਬਹੁਤ ਮੁਬਾਰਕਾਂ, ਬਹੁਤ ਕਮਾਲ ਹੈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। Thank you brother, thank thank you so much.
Bhullar ਸਾਹਿਬ ਆਓ, ਕੀ ਗੱਲ ਹੋ ਗਈ? Bhullar ਸਾਹਿਬ ਵਧੀਆ ਲਿਖੀ ਹੈ ਫਿਲਮ, ਐ ਨਹੀਂ ਕਰਦਾ ਮੈਂ।
ਯਾਰ ਪੁਰਾਣੇ ਟਾਈਮ ਦਾ ਮੈਂ ਤੁਹਾਨੂੰ ਦੱਸਦਾ, ਉਹ ਸਾਰੀ ਵਰਕਸ਼ਾਪ ਲੱਗੀ ਸੀ ਤੇ ਉਹ ਵਰਕਸ਼ਾਪ ਨੂੰ ਲੀਡ ਕੀਤਾ ਸੀਗਾ ਮੁਜ਼ੰਮਿਲ ਬਾਈ ਨੇ। ਆ ਲਓ, ਇਹ ਐਨਐਸਡੀ ਤੋਂ ਪਾਸ ਆਊਟ ਨੇ ਤੇ ਅਲੀਗੜ੍ਹ 'ਚ ਪੜ੍ਹਾ ਰਹੇ ਨੇ। ਤੋ ਜਿੰਨਾ ਸਟੋਨ ਏਜ ਦਾ ਪਾਰਟ ਹੈ, ਉਹ ਐਕਟਿੰਗ ਵਾਈਜ਼ ਕੀ ਬੋਲਣਗੇ, ਉਹਨਾਂ ਦਾ ਕੀ ਬਾਡੀ ਲੈਂਗੁਏਜ ਹੋਊਗਾ, ਉਹ ਸਾਰਾ ਇਹਨਾਂ ਨੇ ਵਰਕਸ਼ਾਪ ਦੇ ਵਿੱਚੋਂ ਕੱਢਿਆ। ਅਹ ਮੇਰਾ ਦੋਸਤ ਹੈ ਇੱਕ ਮੁਕਤੀ, ਉਹ ਵੀ ਨਹੀਂ ਆਇਆ, ਦੋ ਜਣੇ ਸੀਗੇ। ਸੋ ਸਾਰਾ ਪਾਰਟ ਅਸੀਂ ਵਰਕਸ਼ਾਪ ਦੇ ਵਿੱਚ ਸਾਰੇ ਐਕਟਰਸ ਨੂੰ ਲੈ ਕੇ ਗਏ ਸੀਗੇ, ਫੇਰ ਉਹ ਨਿਕਲਿਆ। ਤੇ ਕੁਛ ਜਿਹੜੀ ਡਿਕਸ਼ਨਰੀ ਹੈ ਉਹ ਬੋਲੀ ਦੀ ਆਪਣੀ ਸੀ, ਉਹ ਸਾਡੇ ਕੋਲ ਵੀ ਨਹੀਂ ਲੱਭੀ ਗਈ। So thank you so much ਸਾਰਿਆਂ ਦਾ। ਤੁਹਾਨੂੰ ਸਾਰਿਆਂ ਨੂੰ ਫਿਲਮ ਵਧੀਆ ਲੱਗੀ? ਚਲੋ, that's good.
ਤੁਹਾਡੇ ਬਾਈ ਯਾਰਾਂ ਨਾਲ ਬੈਠੇ ਸੀਗੇ, ਸਾਰੇ ਯਾਰ ਦੋਸਤ ਆਏ ਹੋਏ ਆ ਇਕੱਠੇ, ਇੱਜ਼ਤਾਂ ਬਹੁਤ ਕੀਤੀਆਂ ਹੋਣਗੀਆਂ, ਫਿਰ ਬੈਠ ਕੇ ਉਹ ਇੱਜ਼ਤਾਂ ਯਾਦ ਆਈਆਂ?
ਪਹਿਲੀ ਖੁਸ਼ੀ ਗੱਲ, ਮੇਰੇ ਉਹ ਯਾਰ ਵੀ ਆਏ ਆ ਜਿਹੜੀ ਮੇਰੀ ਫਿਲਮ ਸਿਰਫ ਪੰਦਰਾਂ ਮਿੰਟ ਦੇਖਦੇ ਆ,
ਹੂੰ
ਅੱਛਾ,
ਭੱਜ ਜਾਂਦੇ ਆ। ਉਹ ਉਹ ਬਹੁਤ ਜੈਨੂਅਨ ਨੇ। ਅੱਜ ਉਹ ਪੂਰੀ ਦੇਖ ਕੇ ਗਿਆ,
ਕੀ ਬਾਤ।
ਕਹਿੰਦੇ ਪਟਾਕੇ ਪਾ ਦੇ।
ਸਹੀ ਟਾਈਮ ਤੇ ਆਇਆ, ਪੜਾਕੇ ਪਾਤੇ ਆ ਨਾ। ਤਾਂ ਮੈਨੂੰ ਇਹੀ ਖੁਸ਼ੀ ਹੈ ਕਿ ਉਹ ਪੂਰੀ ਦੇਖ ਕੇ ਗਿਆ। ਮੈਨੂੰ ਲੱਗਦਾ ਫਿਰ ਫਿਲਮ ਕਾਮਯਾਬ ਹੈ। So thank you so much ਸਾਰਿਆਂ ਦਾ। ਸਾਰੀ ਕਾਸਟ ਸਾਡੇ ਨਾਲ ਹੈ, ਇੱਕ ਇੱਕ ਕਰਕੇ ਅੱਜ। ਚੀਚੀ, welcome to Chichi.
ਜੀ ਜੀ, ਭਾਜਨੋ ਜੀ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਲੱਗੀ ਤੁਹਾਨੂੰ ਸਾਡੀ ਫਿਲਮ? ਤੁਸੀਂ ਸਾਡੀ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ? ਅੱਜ ਅਸੀਂ ਆਪਣੀ ਫਿਲਮ ਬਾਰੇ ਕੁਝ ਨਹੀਂ ਕਹਿਣਾ, ਅਸੀਂ ਸਾਰੀ ਪ੍ਰੋਮੋਸ਼ਨਸ ਕਰ ਚੁੱਕੇ ਹਾਂ। ਤੁਸੀਂ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ? ਸ਼ਾਂਤੀ, ਐਂਟਰਟੇਨਮੈਂਟ ਹੈ, ਕਨਸੈਪਟ। Thank you.
Thank you, thank you so much, thank you, thank.
ਬੋਲੀ ਬਾਈ।
ਸ੍ਰੀ ਕਰਾਉਣੀਆਂ ਦੋ ਨਾਲ।
ਮੈਨੂੰ ਅਹ, ਜਿਹੜੀ ਫਿਲਮ ਜਦੋਂ ਸ਼ੁਰੂ ਹੋਈ ਸੀ, ਬਾਈ ਨੇ ਚਾਰ ਲਾਈਨਾਂ ਮੈਨੂੰ WhatsApp message ਤੇ ਲਿਖ ਕੇ ਭੇਜੀਆਂ ਸੀ ਕਿ ਪੰਦਰਾਂ ਇਹਦੀ ਫਿਲਮ ਲਿਖਣੀ ਹੈ। Then ਫਿਰ ਅਸੀਂ ਉਹਨਾਂ ਨੇ ਮੈਨੂੰ ਹਿਮਾਚਲ ਲੈ ਜਾਣਾ ਪਿਆ ਕਿਉਂਕਿ ਇੱਥੇ ਲਿਖੀ ਨਹੀਂ ਜਾਂਦੀ, ਜੰਗਲਾਂ 'ਚ ਬਹਿ ਕੇ ਲਿਖਣੀ ਪਈ।
ਅਸੀਂ ਜੰਗਲਾਂ 'ਚ ਬਹਿ ਕੇ ਫਿਲਮ ਲਿਖੀ।
ਤੇ ਪਰ ਮੈਨੂੰ ਬਹੁਤ, ਮੇਰੇ ਲਈ ਖੁਦ ਇੱਕ ਲਰਨਿੰਗ ਐਕਸਪੀਰੀਅੰਸ ਸੀਗਾ ਤੇ ਮੈਨੂੰ ਬਹੁਤ ਵਧੀਆ ਲੱਗਿਆ। Thank you by, thank you so much. ਬੋਲੀ ਬਾਈ ਨੇ ਬਹੁਤ ਹੈਲਪ ਕੀਤੀ ਆ ਸਟੋਨ ਏਜ ਵਾਲੇ 'ਚ, ਜਿੱਥੇ ਇਹਨਾਂ ਨੇ ਉਹ ਅੱਧੇ ਡਾਇਲੌਗ ਜਿਹੜੇ ਇਹ ਲੈ ਕੇ ਟਾਟੀ ਓਪਰਾ ਓਪਰਾ ਮੇਰਾ ਸੀ ਤੇ ਬਹੁਤ ਘੈਂਟ ਬਾਈ ਨੇ ਮਤਲਬ ਕੰਮ ਕੀਤਾ, ਸੋ ਆਮ ਵੈਰੀ ਗਲੈਡ।
Thank you, thank you, thank you, thank. ਸੋ ਜ਼ੋਰਦਾਰ ਤਾੜੀਆਂ ਸਾਡੇ ਕੈਪਟਨ ਆਫ ਦਾ ਸ਼ਿਪ ਲਈ, ਰਾਮ ਰਾਮ ਗੜੀਆ ਜੀ।
ਵਰਿੰਦਰ ਨੇ ਬਹੁਤ ਸੋਹਣੀ ਐਗਜ਼ੀਕਿਊਟ ਕੀਤੀ ਆ, ਵੈਰੀ ਵੈਲ, ਸੋ ਮੇਨ ਇਹਦਾ ਕਰੈਕਟਰ।
ਬਹੁਤ ਸੋਹਣਾ ਕੰਮ ਕਰਿਆ ਵਰਿੰਦਰ ਜੀ।
Thank you ਜੀ, thank ਉਹ ਉਹ ਮੈਂ ਨਾ ਐ ਬੋ ਬੋ ਹਾਂਜੀ
ਬੋਲੋ ਜੀ, ਸਾਰਿਆਂ ਨੂੰ ਦੱਸੋ ਪਲੀਜ਼।
ਭਾਈ ਮਿਸਤਰੀਆਂ ਦੀ ਅੱਖ ਕਹਿੰਦੇ ਬਾਜ ਵਰਗੀ ਆ। ਤੇ ਵਾਕਿਆ ਤੁਸੀਂ ਤਰਾਸ਼ਤਾ ਅੱਜ ਸਾਰਿਆਂ ਨੂੰ ਤਰਾਸ਼ਤਾ, ਬੜੀ ਕਮਾਲ ਦੀ ਕਲਾ ਤੁਹਾਡੀ, ਬਹੁਤ ਸੋਹਣਾ ਸ਼ੂਟ ਕੀਤਾ।
ਹਾਂਜੀ। Thank you Bhai, thank you ਜੀ।
ਇਹ ਬਾਈ ਫਿਰ ਅੰਦਰੋਂ ਹੀ ਆਇਆ ਗੁਣ ਇਹ, ਜਿਵੇਂ ਪੁਸ਼ਤਾਂ ਨਾਲ ਹੀ ਚੱਲਦੀਆਂ ਆ ਰਹੀਆਂ ਨੇ।
ਇਹਨੇ ਸਾਰੀ ਸਕ੍ਰਿਪਟ ਗੁਣੀਏ 'ਚ ਬਣਾਈ।
ਅੰਦਰੋਂ ਹੀ ਆ,
ਨਹੀਂ, ਉਹ ਇੰਚ ਵੀ ਬਾਈ ਨੇ ਪਾਸੇ ਨਹੀਂ ਹੋਣ ਦਿੱਤਾ, ਬੰਦਾ ਪੂਰਾ ਮਾਰਿਆ ਲੱਗਦਾ।
ਅੰਦਰੋਂ ਹੀ ਹੈ ਜੀ, ਬਿਲਕੁਲ। ਨਹੀਂ ਨਹੀਂ ਨਹੀਂ, ਬਿਲਕੁਲ ਜੀ, ਮਤਲਬ ਛੋਟੇ ਹੁੰਦੇ ਤੋਂ ਹੈਗਾ ਵਾ, ਕਿਉਂਕਿ ਮੈਂ ਫਾਦਰ ਸਾਹਿਬ ਨੂੰ ਇੰਟਰੋਡਿਊਸ ਕਰਵਾਉਣਾ ਚਾਹੁੰਦਾ। ਆਓ ਜੀ, ਆਓ ਆਓ ਜੀ। ਤੁਸੀਂ ਵੇਖਿਆ ਅਮਰੀਕ ਕਰੈਕਟਰ ਜਿਹੜਾ ਉਹ ਮੇਰੇ ਫਾਦਰ ਸਾਹਿਬ ਨੇ ਪਲੇ ਕੀਤਾ। ਸੋ ਇਹ ਜਿਹੜਾ ਤੁਸੀਂ ਤਰਾਸ਼ਣ ਵਾਲਾ ਕਹਿੰਦੇ ਹੋ, ਮੈਨੂੰ ਆਪ ਨੂੰ ਤੇ ਭਾਈ ਇਧਰੋਂ ਹੀ ਆਇਆ ਵਾ, ਬਸ ਉਹ ਆਪ ਹੀ ਜੇ ਹੋ ਜਾਂਦਾ ਕੰਮ। Thank you.
ਸੋ ਕਿਦਾਂ ਦਾ ਫੀਲ ਹੋ ਰਿਹਾ?
ਬਾਕੀ
ਬਾਪੂ ਜੀ, ਕਿਵੇਂ ਲੱਗਿਆ? ਪੁੱਤ ਦੀ ਮਿਹਨਤ ਸਫਲ ਹੋਈ ਆ, ਰੰਗ ਲਿਆਈ ਆ, ਪਰਦੇ ਤੇ ਦੇਖਿਆ, ਤੁਸੀਂ ਵੀ ਉਸ ਕੰਮ ਕੀਤਾ, ਕੀ ਦੋ ਸ਼ਬਦ ਪੁੱਤ ਦੇ ਲਈ?
ਦੇਖੋ, ਮੈਂ ਤਾਂ ਵੈਸੇ ਵੀ ਵਧੀਆ ਹੀ ਕਹਿਣਾ ਹੈ, ਵਰਿੰਦਰ ਨੇ ਫਿਲਮ ਡਾਇਰੈਕਟ ਕਰੀ ਤੇ ਬਾਕੀ ਸਾਰੇ ਬਣੇ ਬੰਦੇ ਆ, ਪਰ ਜੇ ਮੈਂ ਆਡੀਅੰਸ ਦੇ ਤੌਰ ਤੇ ਦੇਖਾਂ ਤਾਂ ਵਾਕਈ ਫਿਲਮ ਬਹੁਤ ਵਧੀਆ ਬਣੀ ਆ। ਤੇ ਗੁਰਪ੍ਰੀਤ ਭੁੱਲਰ, ਇਹਨਾਂ ਦੀ ਸਟੋਰੀ ਦਾ ਤਾਂ ਮੈਂ ਕਾਇਲ ਹੋ ਗਿਆ ਵੀ ਇਹਨਾਂ ਨੇ ਓਏ ਭੋਲੇ ਓਏ ਦੇ ਵਿੱਚ ਜਿਸ ਤਰ੍ਹਾਂ ਇੱਕ ਇੰਨਾ ਵਧੀਆ ਮੈਸੇਜ ਕਮੇਡੀ ਤਰੀਕੇ ਨਾਲ ਦਿੱਤਾ, ਤੇ ਉਸ ਤੋਂ ਵਧੀਆ ਤਰੀਕੇ ਨਾਲ ਜਿਹੜਾ ਅੱਜ ਵਾਲੀ ਫਿਲਮ ਵਿੱਚ ਮੈਸੇਜ ਦਿੱਤਾ ਇਲਤੀ ਵਿੱਚ, ਮੈਂ ਕਹਿੰਦਾ ਬਾ ਕਮਾਲ ਮੈਸੇਜ ਦਿੱਤਾ। ਤੇ ਗੁਰਪ੍ਰੀਤ ਭੁੱਲਰ ਦੀਆਂ ਸਟੋਰੀਆਂ ਮੈਂ ਕਹਿੰਦਾ ਇਹ ਇਸ ਤਰ੍ਹਾਂ ਹੀ ਲਿਖਦਾ ਰਹੇ, ਇਸ ਤਰ੍ਹਾਂ ਹੀ ਫਿਲਮਾਂ ਬਣਦੀਆਂ ਰਹਿਣ ਤੇ ਸੁਪਰ ਹਿੱਟ ਹੁੰਦੀਆਂ ਰਹਿਣ। ਬਾਕੀ ਬੋਲੀ ਸਾਹਿਬ ਤੇ ਜੱਗੀ ਜੀ ਮੈਡਮ, ਇਹਨਾਂ ਨੇ ਸਾਰੇ ਨੇ ਜਿੰਨਾ ਵਧੀਆ ਕੰਮ ਕਰਿਆ, ਸਭ ਦਾ ਬਹੁਤ ਵਧੀਆ ਕੰਮ ਹੋਇਆ ਜੀ। ਤੇ ਮੇਰੇ ਵੱਲੋਂ ਫਿਲਮ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ।
ਮੇਰੇ ਦੋਸਤ ਆਏ ਨੇ, ਆਓ ਜੀ।
ਆਓ ਆਓ ਜੀ, ਆਓ ਆਓ ਜੀ, ਇਕੱਠੇ ਹੋ ਜਾਓ।
ਯਾਰ ਇਕੱਠੇ ਹੋ ਜਾਓ ਬਾਈ।
ਆਓ ਆਏ ਆਏ ਆਏ।
ਡਾਕੂਮੈਂਟਰੀ ਟੀਮ, ਇੱਧਰ ਆਓ ਜੀ।
ਇੱਧਰ ਆ ਜੀ, ਆਓ ਆਓ ਆਓ।
ਬੋਲੋ ਜੀ ਕੁਛ।
ਅ, ਮੈਂ ਸਾਰੀ ਟੀਮ ਦਾ thank you ਕਰੂੰਗਾ ਕਿ ਇੰਨ- ਹੱਸਦੇ ਹੱਸਦੇ ਇੰਨੀ ਸੋਹਣੀ ਗੱਲ ਕਰਕੇ ਗਏ ਔਰ ਸਾਰੇ ਬੱਚਿਆਂ ਨੂੰ ਆਪਦੀ ਫੈਮਿਲੀ ਨਾਲ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ, ਜੋ ਮੈਨੂੰ ਐ ਲੱਗਦਾ ਕਿ ਹੁਣ ਦਾ ਬਹੁਤ ਜ਼ਰੂਰੀ ਗੱਲ ਆ ਰੁੱਖਾਂ ਦੀ, ਬਹੁਤ ਖੂਬਸੂਰਤੀ ਨਾਲ ਹੱਸਦੇ ਹੱਸਦੇ ਕੀਤੀ। ਸੋ ਸਾਰਿਆਂ ਦਾ thank you, sorry team the thank you.
ਤੇ ਬੋਲੀ ਵੀਰੇ ਨੂੰ ਜੀ ਵਰਿੰਦਰ ਨੂੰ, ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਵੀਰੇ, ਤੁਸੀਂ ਬਹੁਤ ਸੋਹਣਾ ਕੰਮ ਕੀਤਾ।
Thank you ਵੀਰੇ।
ਸਪੈਸ਼ਲੀ ਫਿਲਮ ਦੇ ਜਿਹੜੇ ਡੀਓਪੀ ਨੇ, ਭੁੱਲਰ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ।
ਹਾਂ, ਸੁ
ਸੁ- ਤੁਸੀਂ ਸੁੱਖ ਸੁੱਖਾ ਭਾਜੀ ਨੇ ਬਹੁਤ ਸੋਹਣਾ ਕੰਮ ਕੀਤਾ।
ਸੁੱਖਾ ਭਾਜੀ, ਸੁੱਖਮ ਬੋਝ ਭਾਜੀ, ਬਹੁਤ ਬਹੁਤ ਜ਼ਿਆਦਾ
And within the limited budgets that we have, ਤੁਸੀਂ V F X ਤੇ, like, you've done a fantastic job.
ਜੀ ਭਾਜੀ। V F X Manjeet ਵੀਰਾ ਇੱਥੇ ਹੋਣੇ, ਉਹਨਾਂ ਲਈ ਵੀ ਘੈਂਟ, ਮਤਲਬ ਨੈਕਸਟ ਲੈਵਲ।
ਬਹੁਤ ਵਧੀਆ ਕੰਮ, ਬਹੁਤ ਵਧੀਆ ਕੰਮ। ਤੁਸੀਂ ਯਾਰ ਸਾਰੇ ਜਾਣੇ ਜਰੂਰ ਚੌਦਾਂ ਫਰਵਰੀ ਨੂੰ ਆਪਣੇ ਪਰਿਵਾਰਾਂ ਨਾਲ, ਆਪਣੇ ਬੱਚਿਆਂ ਨਾਲ ਫਿਲਮ ਦੇਖੋ, ਤੁਹਾਨੂੰ ਬਹੁਤ ਵਧੀਆ ਲੱਗੂਗਾ। ਤਾਨਿਆ ਜੀ, ਕੰਗ੍ਰੈਚੁਲੇਸ਼ਨਸ, ਬਹੁਤ ਵਧੀਆ ਕੰਮ, something very different from you. ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
Thank you.
ਜੱਗੇ, ਲਵ you, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you so much ਸਾਰਿਆਂ ਦਾ। ਚੌਦਾਂ ਫਰਵਰੀ ਨੂੰ ਫਿਲਮ। ਹਾਂਜੀ,
ਤੁਸੀਂ ਕਰੈਕਟਰ ਤੋਂ ਨਿਕਲ ਜਾਂਦੇ ਹੋ ਔਰ ਮਤਲਬ ਕੈਰੀ ਫਾਰਵਰਡ ਕੀਤਾ, ਸਪੈਸ਼ਲੀ ਜਦੋਂ ਬੋਰਡ ਥੱਲੇ ਬੈਠੇ ਹੋ, ਚੂਨਾ ਪਾ ਰਹੇ ਆ, ਕੈਮਰੇ ਦਾ ਚਾਰਜ ਹੈ, ਕੈਮਰਾ ਚਾਰਜ ਆ ਰਿਹਾ, ਤੇਰੀ ਵਾਕ ਨੂੰ ਇੰਨਾ ਸੋਹਣਾ, ਲਾਈਕ ਤੇਰੀ
ਮੈਨੂੰ ਸਾਰਿਆਂ ਦਾ ਕੰਮ, ਸਪੈਸ਼ਲੀ ਤਾਨੀਆ, ਬੋਲੀ ਦਾ ਕਰੈਕਟਰ, ਜਿਹੜੇ ਬੋਲੀ ਦੇ ਨਾਲ ਮੁੰਡੇ ਹੁੰਦੇ ਆ, ਗੁਰਨਵ, ਜਿਹੜੀ ਉਹ ਸਾਰੀ ਗੈਂਗ ਹੈ,
ਸਮਝ ਗਿਆ ਮੈਂ ਕਿਹੜਾ ਕਹਿੰਦਾ, ਜਿਹੜਾ ਇਹਦੇ ਕੋਲ ਜਾ ਕੇ
ਸੀ ਜਿਹੜਾ।
ਸਭ ਨੇ ਇੱਕ ਕਮਾਲ ਦਾ ਕੰਮ ਕਰਿਆ, ਇੱਕ ਇੱਕ ਬੰਦੇ ਨੇ।
ਬਹੁਤ ਜਦੋਂ ਬੋਰਡ ਥੱਲੇ ਚੂਨਾ ਪਾ ਰਹੇ ਨੇ ਨਾ, ਇਹ ਐ
ਦਲਜਿੰਦਰ ਭਾਜੀ, ਦਲਜਿੰਦਰ ਭਾਜੀ, ਕੱਤਰ ਭਾਜੀ, ਉਹ ਸਾਰੇ ਜਿਹੜੇ ਭੰਡ ਬਣੇ ਹੋਏ ਨਾ।
ਚਾਰਜ ਜਾ ਰਿਹਾ camera, ਮਤਲਬ ਮੈਂ ਉਹ ਵਾਕ ਵਿੱਚ ਵੀ ਨੋਟ ਕੀਤਾ, ਉਹ ਕਰੈਕਟਰ ਨਹੀਂ ਡਰਾਪ ਕੀਤਾ।
Special thanks to Raunak Joshi, please.
ਫੈਂਟੈਸਟਿਕ, ਬਹੁਤ।
ਇਹਨਾਂ ਦਾ ਮੈਂ thank you ਕਰਦਾ ਇੱਕ ਇੱਕ ਐਡੇ ਕੁ ਕਰੈਕਟਰ ਲਈ, ਪਰ ਉਹ ਇੰਪੋਰਟੈਂਟ ਬਹੁਤ ਜ਼ਿਆਦਾ ਸੀਗਾ। ਮੈਂ ਕਿਹਾ ਇੰਪੋਰਟੈਂਟ ਹੋਣਾ ਜ਼ਰੂਰੀ ਹੈ, ਇਹਨਾਂ ਨੇ ਹਾਂ ਕੀਤੀ, ਉਹਦੇ ਲਈ ਮੈਂ ਬਹੁਤ ਜ਼ਿਆਦਾ thank you. Atri ਬਾਈ, ਅਤਰੀ ਕਿੱਥੇ ਹੈ? ਅਤਰੀ ਵੀ ਹੈ, ਹਾਂ, ਅਤਰੀ ਨੇ ਵੀ। ਜਿਹੜੇ ਇੱਕ ਇੱਕ ਕਰੈਕਟਰ ਛੋਟੇ ਛੋਟੇ ਆਏ ਨੇ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ।
ਅਹ ਮੈਨੂੰ ਓਨੈਸਟਲੀ ਸਾਰਿਆਂ ਦਾ, ਇਨਫੈਕਟ ਜਦੋਂ ਤੁਸੀਂ ਮੰਨੋਗੇ ਨਹੀਂ, ਜਿਹੜੇ ਸਾਡੀ ਸਟੋਨ ਏਜ ਦੇ ਸਾਰੇ ਕਰੈਕਟਰ ਨੇ ਜਿਨ੍ਹਾਂ ਦੇ ਕਲੋਜ਼ ਸ਼ਾਟਸ ਨਹੀਂ ਲੱਗੇ, ਸਾਡੀ ਵਰਕਸ਼ਾਪ ਹੋਈ ਸੀ ਐਂਡ ਹਰ ਕਿਸੇ ਨੇ ਬਾਡੀ ਲੈਂਗੁਏਜ ਤੇ ਬਹੁਤ ਜ਼ਿਆਦਾ ਕੰਮ ਕੀਤਾ। So big round of applause for whole team of ILLTI.
ਚਲੋ, thank you ਵੀਰੇ ਸਾਰੇ, ਹਨਾ, ਬਹੁਤ ਬਹੁਤ ਧੰਨਵਾਦ। ਮਿਊਜ਼ਿਕ, ਇਸ ਫਿਲਮ ਦੀ ਖਾਸੀਅਤ ਹੈ, ਇਹ 'ਚ ਸਾਰੇ ਯੰਗਸਟਰ ਮੁੰਡੇ ਆ, ਹਨਾ, ਨਵਾਂ ਖੂਨ, ਤੱਤਾ ਖੂਨ, ਇੱਕ ਨਵਾਂ ਖੂਨ, ਇੱਕ ਹੋਰ। ਫਿਲਮ ਦੇ ਸਾਰੇ ਗਾਣੇ ਮਿਊਜ਼ਿਕ ਕਰੌਨੀ ਬਾਈ ਨੇ, ਹਨਾ, ਇੱਕ ਇੱਕ ਗਾਣਾ ਬਹੁਤ ਮਿਹਨਤ ਕੀਤੀ ਹੈ। ਇੱਕ ਗਾਣੇ ਪਿੱਛੇ ਦਸ ਦਸ ਗਾਣੇ ਰਿਜੈਕਟ ਹੋਏ ਆ, ਵੱਧ ਹੀ ਹੋਏ ਆ।
ਵਲੰਟੀਅਰ।
ਸਾਰੇ ਵਲੰਟੀਅਰ ਤੱਤੇ ਨੇ। ਹਾਂਜੀ, ਉਹ ਕੇਵੀ ਬਾਈ ਦਾ ਸੀਗਾ। ਉਹ ਜਿਹੜੇ ਡਿਸੀਜਨ ਸੀ ਸਾਰੇ, ਉਹ ਮੇਰੇ ਅਹ, ਸਾਡੇ ਨਾਲ ਪਾਰਟਨਰ ਵੀ ਨੇ ਫਿਲਮ 'ਚ, ਬਹੁਤ ਸਾਥ ਦਿੱਤਾ ਉਹਨਾਂ ਨੇ ਨਾ ਸਾਨੂੰ। ਪ੍ਰੋਡਕਸ਼ਨ ਪਹਿਲੀ ਫਿਲਮ 'ਚ ਵੀ ਸਾਥ ਦਿੱਤਾ ਸੀ, ਮੈਨੂੰ ਲੱਗਦਾ ਐਦਾਂ ਹੀ ਅਸੀਂ ਚੰਗਾ ਕੰਮ ਕਰਦੇ ਰਹੀਏ। So thank you so much ਸਾਰਿਆਂ ਦਾ। ਚੌਦਾਂ ਨੂੰ ਫਿਲਮ ਦੇਖ ਕੇ ਆਇਓ।
ਰਾਈਟਰ ਸਾਹਿਬ ਸਾਡੇ।
ਆਹ ਕੰਗ, ਇਹ ਸਾਡਾ ਕੰਗ ਸਾਦਿਕ, ਓਏ ਭੋਲੇ ਓਏ ਦੇ ਵੀ ਸਾਰੇ ਗਾਣੇ ਇਹਨੇ ਲਿਖੇ ਹਨਾ, ਇਹਦੇ ਵੀ ਸਾਰੇ ਗਾਣੇ ਇਹਦੇ ਲਿਖੇ ਹੋਏ। So thank you so much Kang, ਅੱਗੇ ਵੀ ਇਹ ਲਿਖਦਾ ਰਹੂਗਾ। ਚਲੋ, thank you so much ਸਾਰਿਆਂ ਦਾ। ਕੋਈ ਰਹਿ ਗਿਆ? ਪੰਗੂ, ਇਹਨੇ ਕਪੂਰਥਲੇ ਸ਼ੋਅ ਕਰਾਇਆ ਸਾਡਾ। Thank you so much ਸਾਰੇ, ਦੇਖ ਕੇ ਆਇਓ ਬਈ ਸਾਰੇ। Love you, love you, bye.
Tanya is gone. Parmish is there.